ਕੀ ਮਾਤਾ-ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ-ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ 9953923945 ਤੇ।
ਪੈਰਿਸ ਓਲੰਪਿਕ ਦੇ ਵਿੱਚ ਭਾਰਤ ਅਤੇ ਸਪੇਨ ਦੇ ਵਿਚਾਲੇ ਹੋਏ ਹਾਕੀ ਮੈਚ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਭਾਰਤੀ ਟੀਮ ਵੱਲੋਂ ਬ੍ਰੌਂਜ਼ ਮੈਡਲ ਜਿੱਤਿਆ ਗਿਆ ਸੀ, ਜਿਸ ਤੋਂ ਬਾਅਦ ਹਾਕੀ ਟੀਮ ਦੇ ਪੰਜਾਬ ਨਾਲ ਸੰਬੰਧਿਤ ਖਿਡਾਰੀ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪਹੁੰਚੇ। ਉੱਥੇ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ ਹੈ। ਪੰਜਾਬ ਸਰਕਾਰ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਪਹੁੰਚੇ ਨੇ, ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਸਿੰਘ ਔਜਲਾ ਵੀ ਪਹੁੰਚੇ ਨੇ, ਸਾਬਕਾ ਹਾਕੀ ਖਿਡਾਰੀ ਤੇ ਵਿਧਾਇਕ ਪ੍ਰਗਟ ਸਿੰਘ ਵੀ ਉਹਨਾਂ ਦੇ ਸਵਾਗਤ ਲਈ ਪਹੁੰਚੇ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਢੋਲ ਵਜਾ ਕੇ, ਫੁੱਲਾਂ ਦੇ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ। ਹਾਕੀ ਕਪਤਾਨ ਹਰਮਨ ਸਿੰਘ ਨੇ ਕਿਹਾ ਹੈ ਕਿ ਉਹਨਾਂ ਦਾ ਸ਼ਾਨਦਾਰ ਸਵਾਗਤ ਹੋਇਆ ਹੈ, ਉਹਨਾਂ ਨੂੰ ਬਹੁਤ ਖੁਸ਼ੀ ਹੈ। ਦੇਸ਼ ਦੇ ਲਈ ਮੈਡਲ ਲੈ ਕੇ ਆਉਣਾ ਮਾਣ ਵਾਲੀ ਗੱਲ ਹੈ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਹਾਕੀ ਖਿਡਾਰੀਆਂ ਦੇ ਵੱਲੋਂ ਪੰਜਾਬ ਦਾ ਤੇ ਅੰਮ੍ਰਿਤਸਰ ਜ਼ਿਲ੍ਹੇ ਦਾ ਨਾਂ ਵਿਸ਼ਵ ਦੇ ਵਿੱਚ ਰੋਸ਼ਨ ਕੀਤਾ ਗਿਆ ਹੈ। ਪੰਜਾਬ ਸਰਕਾਰ ਵੱਲੋਂ ਹਾਕੀ ਖਿਡਾਰੀਆਂ ਨੂੰ 1-1 ਕਰੋੜ ਰੁਪਏ ਦੇਣ ਦਾ ਐਲਾਨ ਕੀਤਾ ਗਿਆ ਹੈ।
ਜੀ, ਬਹੁਤ ਜ਼ਿਆਦਾ ਖੁਸ਼ੀ ਆ ਕਿਉਂਕਿ ਹਰ ਵਾਰੀ ਬਹੁਤ ਜ਼ਿਆਦਾ ਪਿਆਰ ਮਿਲਦਾ ਹੈ ਜਦੋਂ ਮੈਡਲ ਜਿੱਤ ਕੇ ਲੈ ਕੇ ਆਈਦਾ ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਸਾਨੂੰ ਇੰਨੇ ਲੋਕ ਰਿਸੀਵ ਕਰਨ ਆਏ ਆ ਤੇ ਬਹੁਤ ਵੱਡੀ ਗੱਲ ਹੈ।
ਸਰ, ਗੋਲਡ ਮੈਡਲ ਦੀ ਆਸ ਸੀ, ਚਲੋ ਬ੍ਰੌਂਜ਼ ਮੈਡਲ ਹੀ ਆ ਗਿਆ, ਫਿਰ ਵੀ ਚਲੋ ਬਾਕੀ ਖਿਡਾਰੀਆਂ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਤਾਂ ਬਹੁਤ ਵਧੀਆ ਪ੍ਰਦਰਸ਼ਨ ਕੀਤਾ।
ਨਹੀਂ, ਸਾਰਿਆਂ ਨੇ ਵਧੀਆ ਕੀਤਾ ਜੀ, ਕਿਉਂਕਿ ਟੀਮ ਗੇਮ ਹੈ ਜੀ, ਸਾਰੇ ਵਧੀਆ ਪਰਫਾਰਮ ਕਰ ਰਹੇ ਆ ਤੇ ਟੀਮ ਦਾ ਮੈਡਲ ਆਇਆ। ਤੇ ਆਫ ਕੋਰਸ ਬਹੁਤ ਕਲੋਜ਼ਲੀ ਅਸੀਂ ਰਹਿ ਗਏ ਆ ਗੋਲਡ ਮੈਡਲ ਤੋਂ, ਬਟ I think ਜਿੱਦਾਂ ਜਿਹੜੇ ਤਰੀਕੇ ਨਾਲ ਅਸੀਂ ਹਾਕੀ ਦਿਖਾਈ ਹੈ ਇਸ ਵਾਰੀ, ਉਹ ਵੀ ਬਹੁਤ ਮਾਣ ਵਾਲੀ ਗੱਲ ਹੈ ਜੀ, ਕਿਉਂਕਿ ਹਰ ਮੈਚ ਅਸੀਂ ਬਹੁਤ ਵਧੀਆ ਖੇਡੇ ਆ ਤੇ ਹੋਰ ਜ਼ਿਆਦਾ ਮਿਹਨਤ ਕਰਾਂਗੇ ਕਿ ਜਿਹੜਾ ਕਿ ਗੋਲਡ ਮੈਡਲ ਲੈ ਕੇ ਆਈਏ।
ਪਰ ਅੱਜ 2.5 ਸਾਲ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤਾ ਸੀਗਾ, ਜਿਹੜਾ ਖਿਡਾਰੀਆਂ ਤੇ ਕਰੋੜਾਂ ਰੁਪਈਆ ਲਾਇਆ ਔਰ ਐਡਵਾਂਸ ਦਿੱਤੇ। ਪਹਿਲੀਆਂ ਸਰਕਾਰਾਂ ਨੇ ਕੀ ਕਰਦੀਆਂ ਵੀ ਤੁਸੀਂ ਖੇਡ ਕੇ ਆਓ ਜੀ, ਫਿਰ ਪਤਾ ਨਹੀਂ ਕਿਸੇ ਨੂੰ ਕੋਈ ਦੇਣਾ ਕਿ ਨਹੀਂ ਦੇਣਾ। ਸਾਡੇ ਮੁੱਖ ਮੰਤਰੀ ਸਾਹਿਬ ਨੇ ਐਡਵਾਂਸ ਹਰ ਇੱਕ ਦੀ ਜਿਹੜੀ ਮਦਦ ਕੀਤੀ ਕਿ ਤੁਸੀਂ ਤਿਆਰੀ ਕਰੋ, ਚੰਗੇ ਮਤਲਬ ਜਿਹੜਾ ਜਾਓ ਚੰਗੀਆਂ ਜਗ੍ਹਾ ਦੇ ਉੱਤੇ, ਚੰਗੇ ਸਟੇਡੀਅਮ ਦੇਖੋ, ਚੰਗੀਆਂ ਜਿਹੜੀਆਂ ਅਕੈਡਮੀਆਂ ਉਹਨਾਂ ਦੇ ਵਿੱਚ ਜਾਓ, ਚੰਗੀਆਂ ਸਪੋਰਟਸ ਅਕੈਡਮੀਆਂ ਜਿਹੜੀਆਂ ਉਹਨਾਂ ਦੇ ਵਿੱਚ ਜਾਓ। ਉਹਦਾ ਸਿੱਟਾ ਕਿ ਅੱਜ ਆਪਾਂ ਮਤਲਬ ਜਿਹੜੇ 10 ਖਿਡਾਰੀ ਪੰਜਾਬ ਦੇ ਇੱਕ ਟੀਮ ਦੇ ਵਿੱਚ ਆ ਰਹੇ ਔਰ 5 ਅੰਮ੍ਰਿਤਸਰ ਦੇ, ਇਹ ਵੀ ਸਾਡੇ ਲਈ, ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ, ਮੇਰੇ ਵਾਸਤੇ ਇਹ ਵੀ ਬੜੀ ਮਾਣ ਦੀ ਗੱਲ ਹੈ ਕਿ 5 ਜਿਹੜੇ ਮਾਝੇ ਦੇ ਮਤਲਬ ਖਿਡਾਰੀ ਆ, ਉਹ ਮਤਲਬ ਜਿਹੜੇ ਇਹਦੇ ਵਿੱਚ ਅੱਜ ਆ ਰਹੇ। ਸੋ ਅੱਜ ਪੰਜਾਬ ਦੀ ਬਹੁਤ ਗੌਰਵ ਹੈ। ਬਾਕੀ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਹੀ ਅਨਾਉਂਸ ਕਰਤਾ ਕਿ 1-1 ਕਰੋੜ ਰੁਪਈਆ ਜਿਹੜਾ ਉਹ ਸਾਰੇ ਖਿਡਾਰੀਆਂ ਨੂੰ ਦੇਵਾਂਗੇ। ਸਾਰੇ ਖਿਡਾਰੀਆਂ ਨੂੰ ਪਹਿਲੀ ਵਾਰ ਹੋਊਗਾ ਕਿ ਐਡਵਾਂਸ ਵੀ ਤੇ ਹੁਣ ਵੀ ਸਾਰੇ ਖਿਡਾਰੀਆਂ ਨੂੰ 1-1 ਕਰੋੜ ਰੁਪਈਆ ਜਿਹੜਾ ਸਰਕਾਰ ਵੱਲੋਂ ਦਿੱਤਾ ਜਾਵੇ।